ਫਤੇਗਰ ਚੂੜੀਆਂ ਸੋਹਣ ਬਜ਼ਾਲਾ ਅਤੇ ਮੀਡੀਆ 파ਟਨਰ ਵੱਲੋਂ ਕਰਾਇਆ ਗਿਆ ਆਵਾਜ਼ੀ ਰਫੀ ਪ੍ਰੋਗਰਾਮ ਮੁਹੰਮਦ ਰਫੀਤ ਸੰਗੀਤ ਨਾਲ ਪਿਆਰ ਕਰਨ ਵਾਲੀਆਂ ਅਹਿਮ ਸ਼ਖਸੀਅਤਾਂ ਅਤੇ ਨਾਮਵਰ ਸ਼ਿੰਗਰਾਂ ਨੇ ਕੀਤੀ ਸ਼ਿਰਕਤ ਆਪਣੀ ਸੁਰੀਲੀ ਆਵਾਜ਼ ਰਾਹੀਂ ਗਾਏ ਮੁਹੰਮਦ ਰਫੀਤ ਦੇ ਯਾਦਗਾਰ ਗੀਤ ਫਤੇਗਰ ਚੂੜੀਆਂ ਚ ਸੋਹਣ ਬਜ਼ਾਲਾ ਅਤੇ ਮੀਡੀਆ 파ਟਨਰ ਵੱਲੋਂ ਸਾਂਝੇ ਤੌਰ ਤੇ ਮੁਹੰਮਦ ਰਫੀਤ ਦੀ ਯਾਦ ਚ ਆਵਾਜ਼ੀ ਔਰ ਅਫੀ ਪ੍ਰੋਗਰਾਮ ਕਰਵਾਇਆ ਗਿਆ ਜਿਸ ਵਿੱਚ ਮੁਹੰਮਦ ਰਫੀ ਨੂੰ ਯਾਦ ਕਰਦਿਆਂ ਪ੍ਰੋਗਰਾਮ ਚ ਪਹੁੰਚੇ ਨਾਮਵਰ ਕਲਾਕਾਰਾਂ ਵੱਲੋਂ ਮੁਹੰਮਦ ਰਫੀ ਦੀ ਯਾਦ ਵਿੱਚ ਸ਼ਾਨਦਾਰ ਗੀਤ ਗਾਏ ਗਏ ਇਸ ਮੌਕੇ ਸੋਨ ਬਚਾਲਾ ਦੀ ਵਖ-ਵਖ ਆਈਆਂ ਸ਼ਖਸੀਅਤਾਂ ਨੇ ਰੱਜ ਕੇ ਤਾਰੀਫ਼ ਕਰਦਿਆਂ ਕਿਹਾ ਕਿ ਇਹ ਇੱਕ ਸ਼ਾਨਦਾਰ ਉਪਰਾਲਾ ਹੈ ਜਿਸ ਵਿੱਚ ਮੁਹੰਮਦ ਰਫੀ ਨੂੰ ਯਾਦ ਕੀਤਾ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਮੁਹੰਮਦ ਰਫੀ ਨੂੰ ਹਮੇਸ਼ਾ ਯਾਦ ਰੱਖਦਿਆਂ ਅਜਿਹੇ ਪ੍ਰੋਗਰਾਮ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਫਤਿਹਗੜ ਚੂੜੀਆਂ ਵਿੱਚ ਹੋਰ ਵੀ ਜੋ ਪ੍ਰੋਗਰਾਮ ਹੋਣਗੇ ਉਹ ਸੋਹਣ ਪਸਾਲਾ ਦਾ ਸਹਿਯੋਗ ਕਰਨਗੇ ਇਸ ਮੌਕੇ ਸੋਹਣ ਪਸਾਲਾ ਅਤੇ ਉਹਨਾਂ ਦੀ ਟੀਮ ਵੱਲੋਂ ਆਈਆਂ ਹੋਈਆਂ ਵੱਖ-ਵੱਖ ਸ਼ਕਤੀਆਂ ਨੂੰ ਸਨਮਾਨਤਵੀ ਕੀਤਾ ਗਿਆ You

ਜਿਹਨੇ ਪ੍ਰਾਜੈਕਟ ਜਿਸ ਦਾ ਪ੍ਰਾਜੈਕਟ ਚੇ ਨੇ ਤਾਂ ਨਵਾਂ ਨਿਮਾਇ ਪ੍ਰਾਜੈਕਟ ਚੇ ਨੇ ਜਿਹੜੇ ਡਿਸਟ੍ਰਿਕਟ ਅਡਮਿਨਿਸ਼ਨ ਇਹ ਪੀਂਟੀ ਸਮਾਂ ਕੱਢ ਕੇ ਆਏ ਨੇ ਬੜੀ ਜਿੱਦ ਦੀ ਗੱਲ ਆ ਇੱਕ ਜਿਹਨਾਂ ਨੇ ਮੰਗਿਆ ਬਹੁਤ ਸਖੋਰ ਜਿਹੜੇ ਕਿ ਵੱਲ ਦੇ ਰਿਹਾ ਮੱਖੀ ਬਾਜ ਦੇ ਆਪੇ ਮਨ ਸੋਚੀ ਗਏ ਕਿ ਇੱਕ ਤੋਂ ਮੰਨਣ ਚੰਗਾ ਕੁੰਦੇ ਮੜ ਕੋਈ ਵੀ ਕੰਮ ਕਰ ਲਾ ਸੌਲੇ ਸੀ ਤਾਂ ਨਾ ਸੌਲੇ ਸੀ ਨਾ ਕੋਈ ਪਤਾ ਘਾ ਰਿਆ ਉਹਦੇ ਦੋ ਵੀ ਹੁੰਦੇ ਆ ਇੱਕ ਨਾ ਪੋਸਟ ਇੱਕ ਨਾ ਨਾ ਦੇ ਨੇ ਪੀਤ ਪਕੰਬਰ ਸ਼ੂਜੀ ਮਹਾਰਾਜ ਦੀ ਬ੍ਰਹਮਾ ਜੀ ਦੇ ਸ਼ੂਜੀ ਕੋ ਲੈ ਕੇ ਜਨਾਨ ਪਾਸ਼ਾ ਲੈ ਕੇ ਹਰ ਇੱਕ ਨੇ ਸੰਜੀਤ ਦੇ ਨਾਲ ਜੁੜਿਆ ਸੋਹਣ ਵਿਚਾਲਾ ਐਂਡ ਮੀਡੀਆ ਪਾਰਟਨਰ ਵੱਲੋਂ ਅੱਜ ਫਤਿਹਗੜ ਚੂੜੀਆਂ 'ਚ ਆਵਾਜ਼ੇ ਰਫੀ ਪ੍ਰੋਗਰਾਮ ਕਰਵਾਇਆ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਉੱਗੇ ਮੁਹੰਮਦ ਰਫੀ ਨੂੰ ਪਿਆਰ ਕਰਨ ਵਾਲੇ ਜਿਹੜੇ ਸਿੰਗਰ ਨੇ ਜੋ ਕਿ ਨਾਮਵਰ ਆਵਾਜ਼ ਨਾਲ ਜਾਣੇ ਜਾਂਦੇ ਨੇ ਉਹ ਵੀ ਇੱਥੇ ਸ਼ਾਮਲ ਹੋਏ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਮੁਹੰਮਦ ਰਫੀ ਨੂੰ ਪਿਆਰ ਕਰਨ ਵਾਲੇ ਨੇ ਸੰਗੀਤ ਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਵੱਲੋਂ ਵੀ ਸ਼ਿਰਕਤ ਕੀਤੀ ਗਈ ਗੱਲਬਾਤ ਕਰਦੇ ਆਂ ਸੋਨ ਬਜ਼ਾਲਾ ਨਾਲ ਅਤੇ ਆਏ ਹੋਏ ਇਹ ਜਿਹੜੀਆਂ ਅਹਿਮ ਸ਼ਖਸੀਅਤਾਂ ਹੈ ਜਿਹੜੇ ਮੁਹੰਮਦ ਰਫੀ ਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਸਾਰਿਆਂ ਨਾਲ ਸਾਰੇ ਅਸੀਂ ਨਾ ਇਹ ਜਿਹੜੀ ਵਰਸੀ ਹੈਗੀ ਫਸਟ ਟਾਈਮ ਜਾਨੀ ਕਿ ਫਤਿਹਗੜ ਚੁੰਡੀਆਂ ਦੇ ਵਿੱਚ ਮਨਾ ਰਹੇ ਆ। ਔਰ ਸਾਰੇ ਮੇਰੇ ਪ੍ਰੈਸ ਨੇ ਮੇਰੇ ਟੀਚਰ ਸਾਹਿਬਾਨ ਨੇ ਮਤਲਬ ਫਤਿਹਗੜ ਦੇ ਹਰ ਇੱਕ ਇਨਸਾਨ ਨੇ ਮੇਰਾ ਸਾਥ ਦਿੱਤਾ। ਔਰ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਜਿਹੜੀ ਵਰਸੀ ਜਿਹੜੀ ਮਨਾਈ ਗਈ ਹੈ ਸਕਸੈਸਫੁਲ ਜਿਹੜੀ ਆ ਤੁਹਾਡੇ ਕਾਰਨ ਹੋਈ ਆ। মিডিਆ ਦਾ ਬਹੁਤ ਜ਼ਿਆਦਾ ਉਪਰਾਲਾ ਹੈਗਾ ਤੇ ਜਿੰਨਾ ਮੇਰੇ ਘਰ ਆ ਕੇ ਵੀ ਮੈਨੂੰ ਕਵਰੇਜ ਕੀਤਾ ਪਹਿਲਾਂ ਹੀ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਵੀ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਰਫੀ ਸਾਹਿਬ ਜਿਹੜੇ ਹੈਗੇ ਆ ਉਹ ਭਾਵੇਂ ਸਾਡੇ ਵਿੱਚ ਨਹੀਂ ਹੈਗੇ ਲੇਕਿਨ ਸਾਡੇ ਦਿਲਾਂ ਦੇ ਵਿੱਚ ਉਹ ਟੜਕਦੇ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਅੱਜ ਅਸੀਂ ਫਰਸਟ ਜਿਹੜੀ ਹੈਗਾ ਮੁਹੰਮਦ ਰਵੀ ਸਾਹਿਬ ਦੀ ਯਾਨੀ ਕਿ ਐਥੇ ਉਹਨਾਂ ਦੀ 45th ਹੈ ਯਾਨੀ ਕਿ ਡੈਥ ਐਨੀਵਰਸਰੀ ਪਰ ਅਸੀਂ ਉਹਨਾਂ ਦੀ ਪਹਿਲੀ ਫਤੇਗੜ ਚੂੜੀਆਂ ਜਿਹੜੀ ਵਰਸੀ ਮਨਾ ਰਹੇ ਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਹਾਂਜੀ ਹਾਂਜੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹਦਾ ਬਰਥਡੇ 24 ਤਰੀਕ ਨੂੰ 24 ਦਸੰਬਰ ਨੂੰ ਹੈ ਤੁਹਾਡੇ ਸਾਰੇ ਭਰਾਵਾਂ ਦੇ ਨਾਲ ਅਸੀਂ ਉਹ ਵੀ ਸੈਲੀਬ੍ਰੇਟ ਕਰੀਏ ਤੁਹਾਡਾ ਤੁਹਾਡੀ ਰੂਹ ਵਿੱਚ ਵਸਦਾ ਰਵੀ ਦੀ ਵਾਲੀ ਵੱਸਦੀ ਹੈ ਉਹਨਾਂ ਕੇ ਯਾਦਾਂ ਮੀਆਂ ਤੁਸੀਂ ਬੜਾ ਨਹੀਂ ਵੇਖਿਆ ਬਾਅਦ ਕਾਫੀ ਜਨਰਲ ਥੱਲੇ ਲੈਵਲ ਤੋਂ ਉੱਠ ਕੇ ਤੁਸੀਂ ਕਾਫੀ ਜਿਹੜਾ ਪ੍ਰੋਗਰੈਸ ਕੀਤੀ ਹੈ ਇਸ ਤਰ੍ਹਾਂ ਦੀ ਮਿਹਨਤ ਕਰਨੀ ਪਈ ਹੈ ਸਰ ਮੈਂ ਮੈਨੂੰ ਬੜੀ ਮਿਹਨਤ ਕਰਨੀ ਪਈ ਮੈਂ ਅੱਜ ਵੀ ਸਟਰਗਲ ਕਰ ਰਿਹਾ ਮੈਂ ਮੈਂ ਆਪਣੇ ਨੂੰ ਮੈਂ ਕੀ ਦੱਸਾਂ ਮੈਂ ਇੱਕ ਮੋਟਰਸਾਈਕਲ ਵੇਜੇਤਾ ਹੈਗਾ ਵਾਂ ਮੈਂ ਅਮਰਸਰ ਤੋਂ ਜਿੱਤ ਕੇ ਆਇਆ ਹੋਇਆ ਵਾਂ ਪਰ ਬਸ ਐਸਟ ਨਹੀਂ ਉਹਨਾਂ ਨੂੰ ਵੇਖੇ ਕਿ ਉਹ ਕਿਹੋ ਜਿਹਾ ਇਹ ਗਾਂ ਸਾਰਾ ਇਸ ਤਰ੍ਹਾਂ ਹੈਗਾ ਕਿ ਮੈਂ ਉਦੋਂ ਦੇ ਸਟ੍ਰਗਲ ਕਰ ਰਿਹਾ ਮੈਂ ਵੱਖ-ਵੱਖ ਮੈਂ ਦਿੱਲੀ ਬੰਬੇ ਅਮਰਸਰ ਦਾ ਮੈਂ ਗਰਦਾਸਪੁਰ ਜ਼ਿਲ੍ਹੇ ਦਾ ਵੀ ਮੈਂ Winner ਹੈਗਾ ਅਮਰਸਰ ਦਾ বিজেਤਾ ਔਰ ਇਸ ਸਮੇਂ ਮੈਂ ਬੰਬੇ 22 ਦਿਨ ਲਾ ਗਿਆ ਮੈਂ ਉੱਥੇ ਗਿਆ ਦਿੱਲੀ ਮੈਂ ਇੰਡੋ ਤੇ ਕੈਨੇਡਾ ਕੈਨੇਡੀਅਨ ਮੈਂ ਉੱਥੇ ਵੀ ਮੈਂ ਪਰਫਾਰਮੈਂਸ ਕੀਤੀ ਫਿਰ ਸ਼ਾਹਿਦ ਰਫੀ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਕਿ ਇਹ ਸੁਜਾਤਾ ਮੈਡਮ ਬੰਬੇ ਤੋਂ ਹੈਗੀ ਸੀ ਉਹਨਾਂ ਨੇ ਮੈਨੂੰ ਕੋਕਾ ਕੋਲਾ ਵੱਲੋਂ ਜਿਹੜਾ ਹੈਗਾ ਉਹ ਸਰਟੀਫੀਕੇਟ ਦਿੱਤਾ ਹੈਗਾ ਤੇ ਮੈਂ ਕਾਫੀ ਯਾਨੀ ਕਿ ਜਗ੍ਹਾ ਤੇ ਮੈਂ ਇਵੈਂਟਸ ਯਾਨੀ ਕਿ ਕਰ ਚੁੱਕਿਆ ਹਾਂ ਅੱਜ ਦੇ ਅੱਜ ਵੀ ਕਰ ਚੁੱਕਿਆ ਹਾਂ ਵਾ ਫਿਊਚਰ ਵਿੱਚ ਕੀ ਪਲਾਨ ਹੈ ਫਿਊਚਰ ਵਿੱਚ ਸਰ ਮੈਂ ਚਾਹੁੰਦਾ ਹੈਗਾ ਕਿ ਰਫੀ ਸਾਹਿਬ ਦੇ ਜਿਹੜੇ ਜੋ ਵੀ ਪ੍ਰੋਗਰਾਮ ਹੈਗੇ ਆ ਇਹ ਫਿਊਚਰ ਦੇ ਵਿੱਚ ਹੁੰਦੇ ਰਹਿਣ ਔਰ ਨਵੀਂ ਪੀੜੀ ਨੂੰ ਇਹ ਹੈਗਾ ਵੀ ਉਹ ਪੁਰਾਣੇ ਗਾਣਿਆਂ ਦੇ ਨਾਲ ਲੱਗਣਾ ਅੱਜ ਜਿਹੜੇ ਲਿਰਿਕਸ ਹੈਗੇ ਆ ਉਹ ਅੱਜ ਸਾਨੂੰ ਕੁੱਝ ਗਾਣਿਆਂ ਦੇ ਵਿੱਚ ਨਹੀਂ ਮਿਲ ਰਹੇ ਹੈਗੇ ਜੋ ਅਸੀਂ ਦੇਣਾ ਚਾਹੁੰਦੇ ਜੋ ਤੁਸੀਂ ਸੁਣਨਾ ਚਾਹੁੰਦੇ ਹੋ ਤੇ ਮੇਰੀ ਅਪੀਲ ਹੈ ਕਿ ਚੰਗੇ ਗਾਣੇ ਬਣਾਏ ਚੰਗੇ ਲਖਾਰੀ ਅੱਗੇ ਆਉਣ ਚੰਗੇ ਕਲਾਕਾਰ ਅੱਗੇ ਆਉਣ ਔਰ ਪੁਰਾਣਾ ਸੰਗੀਤ ਜਿਹੜਾ ਇਹ ਅਮਰ ਹੋ ਚੁੱਕਿਆ ਇਹਦੇ ਜਿਹੜੇ ਰਾਈਟਰ ਅਮਰ ਹੋ ਗਏ ਸੰਗੀਤਕਾਰ ਅਮਰ ਹੋ ਗਏ ਗਾਇਕ ਅਮਰ ਹੋ ਗਏ ਅਸੀਂ ਉਹ ਚੀਜ਼ ਫੇਰ ਲੱਭਣਾ ਚਾਹੁੰਦੇ ਆ ਉਹ ਦੌਰ ਲੱਭਣਾ ਚਾਹੁੰਦੇ ਆ ਇਸ ਕਰਕੇ ਇਹ ਪਰਾਲਾ ਕੀਤਾ ਆ ਦੇਖਾ ਦੁਨੀਆ ਵਾਸੀਆਂ ਨੂੰ ਵੀ ਮੈਸੇਜ ਦੇਣਾ ਚਾਹਵਾ ਮੇਰੇ ਫਤੇਗੜ ਚੂੜੀਆਂ ਦੇ ਜਿਹੜੇ ਲੋਕ ਹੈਗੇ ਆ ਜਿਹੜੇ ਵਾਸੀ ਹੈਗੇ ਆ ਮੇਰੀ ਅਪੀਲ ਹੈ ਕਿ ਉਹ ਐਹੋ ਜਿਹੇ ਪ੍ਰੋਗਰਾਮਾਂ ਦਾ ਨਾ ਖੁਲਾਰਾ ਜ਼ਿਆਦਾ ਇਹਨਾਂ ਨੂੰ ਦੇਣ ਇਹਨਾਂ ਨੂੰ ਪ੍ਰਮੋਟ ਕਰਨਾ ਔਰ ਜਿਹੜੇ ਕਿਤੇ ਕਿਤੇ ਵੀ ਕੋਈ ਮੇਰਾ ਸੱਜਣ ਕਿਸੇ ਨੁੱਕਰ ਕਿਸੇ ਕੋਨੇ ਚ ਬੈਠਾ ਉਹ ਆਪੇ ਸੁਣ ਕੇ ਪ੍ਰੋਗਰਾਮਾਂ ਨੂੰ ਅੱਗੇ ਲਖੜਨਾ ਤੇ ਅੱਗੇ ਲੈ ਜਾਣ ਤੇ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਆ ਕਿ ਉਹਨਾਂ ਮੇਰਾ ਬੜਾ ਸਾਥ ਦਿੱਤਾ ਉਹਨਾਂ ਦਾ ਧੰਨਵਾਦ ਤੇ ਉਹਨਾਂ ਦਾ ਧੰਨਵਾਦ ਬਹੁਤ ਧੰਨਵਾਦ ਕਰਦੀ ਆ ਸੋਨ ਬਿਆਲਾ ਜੀ ਦਾ ਅਜੇ ਬੜੀ ਵਧੀਆ ਸ਼ਾਮ ਜਿਹੜੀ ਐ ਸੰਗੀਤ ਆਵਾਜ਼ੇ ਰਫੀ ਜਿਹੜੀ ਅੱਜ ਪ੍ਰੋਗਰਾਮ ਇਹਨਾਂ ਨੇ ਕੀਤਾ ਬਹੁਤ ਵਧੀਆ ਪ੍ਰੋਗਰਾਮ ਕੀਤਾ ਔਰ ਬੜਾ ਸਕੂਨ ਮਿਲਿਆ ਇੱਥੇ ਆ ਕੇ ਮੈਂ ਦਿਲੋਂ ਤੁਹਾਨੂੰ ਅਧ ਕੱਦੀਆਂ ਸੋਨ ਬਿਆਲਾ ਜੀ ਦਾ ਨਿਊ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਨਿਊ ਜਨਰੇਸ਼ਨ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜਿਹੜੇ ਇਸ ਸੰਗੀਤ ਐ ਜਿਨ੍ਹਾਂ ਦੇ ਨਾਲ ਸੁਣ ਕੇ ਰੂਹ ਖੁਸ਼ ਹੁੰਦੀ ਐ ਇਸ ਤਰ੍ਹਾਂ ਦੇ ਗੀਤ ਗਾਇਆ ਕਰਨ ਨਾ ਕਿ ਕਿਸੇ ਨੂੰ ਪੜਕਾਉਣ ਵਾਲੇ ਨਹੀਂ ਗਾਣੇ ਹੋਣੇ ਚਾਹੀਦੇ ਗਿਆ ਮਨ ਨੂੰ ਸਕੂਨ ਦੇਣ ਵਾਲੇ ਗਾਣੇ ਗਾਣੇ ਚਾਹੀਦੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਕੀ ਸੋਚ ਕੇ ਆਏ ਸੀ ਮੈਂ ਬਹੁਤ ਬਹੁਤ ਸਾ ਪ੍ਰੋਗਰਾਮ ਕਰਕੇ ਮੈਨੂੰ ਇੱਕ ਮੌਕਾ ਦਿੱਤਾ ਗਿਆ ਜੋਨ ਦਾ ਕਿਤੇ ਛੋਟੇ ਛੋਟੇ Song ਗਾਉਣ ਦੇ ਸਿੱਕਾਰ ਮੈਨੂੰ ਮੌਕਾ ਮਿਲਿਆ ਇਸ ਗਾਣ ਦਾ ਮੈਂ ਬਹੁਤ ਜ਼ਿਆਦਾ ਧੰਨਵਾਦਾ ਸਭ ਤੋਂ ਪਹਿਲਾਂ ਨਰਿੰਦਰ ਭਾਜੀ ਜਿਨ੍ਹਾਂ ਨੇ ਮੈਨੂੰ ਸਿਖਾਇਆ ਰਿੰਕੂ ਭਾਜੀ ਜਿਨ੍ਹਾਂ ਨੇ ਮੈਨੂੰ ਸਿਖਾਇਆ ਤੇ ਬਜਾਲਾ ਭਾਜੀ ਨੇ ਮੈਨੂੰ ਸਟੇਜ ਤੇ ਲੈ ਕੇ ਆਏ। ਮੈਂ ਬਹੁਤ ਜ਼ਿਆਦਾ ਖੁਸ਼ ਆ। ਬਹੁਤ ਖੁਸ਼ ਹਾਂ। ਮੈਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਤਲਬ ਪਿਆਰ ਨਹੀਂ ਕਰ ਸਕਦੀ ਵੀ ਬਹੁਤ ਖੁਸ਼ ਹਾਂ। ਉਹਦੇ ਵਾਰ ਵੀ ਆਉਂਗਾ। ਹਾਂਜੀ ਹਾਂਜੀ ਬਹੁਤ ਬਿਗਾ ਦੀ ਸਟੇਜਾਂ ਜਿਹੜੀਆਂ ਮੈਂ ਸ਼ੇਅਰ ਕਰ ਸਕਦੀ ਹਾਂ। ਹਾਂਜੀ ਹਾਂਜੀ। ਮਤਲਬ ਛੋਟੇ ਛੋਟੇ ਜਿਹਾ ਘਰ ਵਿੱਚ ਜੀਵਟ ਵਗੈਰਾ ਹੁੰਦੇ ਛੋਟੇ ਛੋਟੇ ਬਸ ਸਭ। ਮੈਂ ਗਿਆ ਮੌਕਾ ਮੈਨੂੰ ਬਜਾਲਾ ਭਾਜੀ ਨੇ ਪਹਿਲੀ ਵਾਰ ਦਿੱਤਾ ਇੱਥੇ। ਇਹ ਜੈਨੀ ਸਟੇਜ ਆ ਇਹ ਫਸਟ ਟਾਈਮ। ਹਾਂਜੀ ਆਹ ਸਟੇਜ ਤੇ ਮੈਂ ਫਸਟ ਟਾਈਮ। ਆਵਾਜ਼ੀ ਰਵੀ ਕਰਤੋ ਲੱਗੇ ਹੈ ਬਹੁਤ ਚੋਗਾਂਤੀ ਸ਼ਾਮ ਲਈ ਮਾਣ ਮਹਿਸੂਸ ਹੋ ਰਹੀ ਹੈ ਕਿ ਇਸ ਦਾ ਲੱਗ ਰਿਹਾ ਜੀ ਬਹੁਤ ਅੱਛਾ ਲੱਗਿਆ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਬਜਾਲਾ ਸਾਹਿਬ ਜੀ ਨੇ ਕੀਤਾ ਨਾ ਪ੍ਰੈਸ ਮੀਡੀਆ ਟੀਮ ਨੇ ਨਾਲ ਮਿਲ ਕੇ ਕੀਤਾ ਬੜੀ ਖੁਸ਼ੀ ਆ ਕਿ ਇਹ ਫਸਟ ਟਾਈਮ ਅਸੀਂ ਫਤਿਹਗੜ ਚੂੜੀਆਂ ਵਿੱਚ ਆਏ ਆ ਫਸਟ ਟਾਈਮ ਆਪਾਂ ਆਏ ਆ ਫਸਟ ਟਾਈਮ ਸਿੰਕਿੰਗ ਕੀਤੀ ਰਿੰਦਰਪਾਲ ਜੀ ਨੇ ਮੈਂ ਬਾਕੀ ਸਾਰੇ ਸਿੰਗਰਾਂ ਨੇ ਬਹੁਤ ਹੁਣ ਪਿਆਰ ਮਿਲਿਆ ਬੜੀ ਖੁਸ਼ੀ ਮਿਲੀ ਆ ਸਾਰੇ ਜੀ ਇੰਨੇ ਅੱਛੇ ਮਿਲੇ ਆ ਇੰਨਾ ਅੱਛਾ ਵਧੀਆ ਪ੍ਰੋਗਰਾਮ ਲੱਗਿਆ ਔਰ ਇਸ ਤਰ੍ਹਾਂ ਹੀ ਚਾਹਾਂਗੇ ਕਿ ਨੈਕਸਟ ਟਾਈਮ ਵੀ ਕੋਈ ਅਗਲਾ ਵੀ ਕੋਈ ਇਵੈਂਟ ਹੋਏ ਆਪਾਂ ਆਪਾਂ ਜ਼ਰੂਰ ਆਈਏ ਇਸ ਤਰ੍ਹਾਂ ਸਾਰਿਆਂ ਦੇ ਦਰਸ਼ਨ ਹੋਣ ਸਾਰਿਆਂ ਨੂੰ ਪਿਆਰ ਮਿਲੀਏ ਔਰ ਇਸ ਤਰ੍ਹਾਂ ਸੰਗੀਤ ਦੀ ਹੋਰ ਰਚਨਾਵਾਂ ਔਰ ਵਧੀਆ ਜੀ ਜਿਹੜੀ ਇੱਕ ਜਿਹੜੀ ਨਿਊ ਜਨਰੇਸ਼ਨ ਆ ਜੀ ਜਿਹੜੀ ਜਿਹੜੀ ਅੱਜ ਤੱਕ ਸਿੰਗਿੰਗ ਨੂੰ ਲੈ ਕੇ ਇਸ ਵਕਤ ਨੂੰ ਲੈ ਕੇ ਸੂਚਿਆ ਉਹ ਜਿਹੜੀ ਪੰਜਾਬੀ ਕਲਚਰ ਹਿਆਰਾਂ ਵਾਲੇ ਇਸ਼ਾਰਾ ਜੀ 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 ਜਿਹੜਾ ਮਹਮਦ ਰਵੀ ਜੀ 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 ਜਿਹਦਾ ਮਤਲਬ ਹੋ ਜਾਂਦਾ ਜੀ ਜੀ ਉਹ ਘੜੀ ਆ ਰਹੀ ਹੈ ਇਹਦਾ ਕਾਰਨ ਕੀ ਹੈ ਕਿ ਥੋੜਾ ਜਿਹੜਾ ਮਾਹੌਲ ਹੈ ਨਾ ਆਪਣਾ ਕਲਚਰ ਇੱਕ ਦੋ ਸਿੰਗਰਾਂ ਨੇ ਥੋੜਾ ਨੂੰ ਹਾਈਲਾਈਟ ਕਰ ਦਿੱਤਾ ਜਿਹਦੇ ਨਾਲ ਬਾਕੀ ਸਿੰਗਰ ਵੀ ਉਸੇ ਸਟਾਈਲ ਦੇ ਗਾਣੇ ગાਨੇ ਸ਼ੁਰੂ ਕਰਦੇ ਨੇ ਜਦ ਕਿ ਉਸ ਤੋਂ ਪਿਛਲੇ 1970 ਦੇ ਬੀਲੇ 80 ਦੇ ਦਸ਼ਕ ਵੇਲੇ ਬੜੇ ਅੱਛੇ ਗਾਣੇ ਬੜੇ ਅੱਛੇ ਸੌਂਗ ਤੇਰੇ ਵਿੱਚ ਕੋਈ ਤਲਵਾਰ ਕੋਈ ਗੰਡਾਸਾ ਕੁਝ ਵੀ ਨਹੀਂ ਸੀਗਾ ਸੀ ਕੋਈ ਹਾਂ ਤੇ ਲੋਕ ਇੰਜੋਏ ਕਰਦੇ ਸੀ ਉਸ ਗਾਣੇ ਦੇ ਵਿੱਚ ਕੋਈ ਸਿੱਖਿਆ ਮਿਲਦੀ ਸੀ ਇੱਕ ਸੰਦੇਸ਼ ਮਿਲਦਾ ਸੀ ਪਰਿਵਾਰਾਂ ਨੂੰ ਇਕੱਠੇ ਰਹਿਣ ਦਾ ਤੇ ਸੰਦੇਸ਼ ਸੀ ਪਰ ਅੱਜ ਕੱਲ ਦਾ ਜਿਹੜਾ ਕਲਚਰ ਥੋੜਾ ਜ਼ਰੂਰ ਹੋਇਆ ਅਲੱਗ ਜਿਹੜੇ ਕਰਕੇ ਕਿਸੇ ਨੂੰ ਗੋਲੀ ਮਾਰ ਵੱਢ ਤੱਕ ਉਹ ਪਰ ਅੱਛਾ ਨਹੀਂ ਲੱਗਦਾ ਪਰ ਅਸੀਂ ਚਾਹੁੰਦੇ ਕਿ ਆਪਾਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣੇ ਆ ਕਿ ਪ੍ਰੇਮ ਪਿਆਰ ਦੇ ਨਾਲ ਰੋ ਕੋਈ ਇਹੋ ਜਿਹਾ ਸੰਗੀਤ ਕੋਈ ਇਹੋ ਜਿਹਾ ਗੀਤ ਨਾ ਨਿਕਲੇ ਔਰ ਪ੍ਰੇਮ ਪਿਆਰ ਦੇ ਨਾਲ ਹੀ ਜਿਸ ਤਰ੍ਹਾਂ ਆਪਾਂ ਸਾਰੇ ਜਿਹੜੇ ਪੁਰਾਣੇ ਗੀਤ ਗਾਣੇ ਅੱਜ ਵੀ ਉਹੀ ਕਲਚਰ ਨੂੰ ਵਾਪਸ ਲਈਏ ਤੇ ਪਰਿਵਾਰ ਨੂੰ ਇੱਕ ਇਕੱਠੇ ਹੋਵੇ ਇੱਕ ਮੰਚ ਦੇ ਵਿੱਚ ਇਸ ਤਰ੍ਹਾਂ ਸੰਗੀਤ ਮੈਂ ਪ੍ਰੋਗਰਾਮ ਕਰਦੇ ਰਹੀ ਹਾਂ ਸਾਰੇ ਪਿਆਰਵਾਨੇ ਆਪਾਂ ਕਹਿ ਰਹੇ ਜਿਹਾ ਕਿ ਇੱਕ ਫੁਹੂ ਜਿਸੀ ਨੇ ਰਾਹਤ ਸੰਜੀਤ ਵਰਸੇ ਜੀ ਯਾਨੀ ਸ਼ੌਕ ਦੇ ਵਿੱਚ ਕਿੱਥੇ ਦਾ ਕਿੱਥੇ ਲੈਸ ਆ ਜੀ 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 ਇਹ ਬਹੁਤ ਅੱਛਾ ਜੀ ਇਹਨਾਂ ਦਾ ਬਹੁਤ ਮੈਂ ਕਾਫੀ ਸਮੇਂ ਤੋਂ ਮੈਂ 20-25 ਸਾਲ ਤੋਂ ਪਿੱਛੇ ਦੇ ਇਹਨਾਂ ਨੂੰ ਜਾਣਦਾ ਰਿਹਾ ਮੈਂ ਇਹਨਾਂ ਦੀ ਵੀਡੀਓ ਵੀ ਦੇਖੀ ਹੈ ਮੇਰੇ ਨਾਲ ਵੀ ਇਹਨਾਂ ਨੇ ਕਾਫੀ ਸੌਂਗ ਕੀਤੇ ਆ ਤੇ ਅਸੀਂ ਦੋਨੋਂ ਬੜੇ ਵਧੀਆ ਸਟੇਜਾਂ ਦੇ ਬੰਬੇ ਦਿੱਲੀ ਤੱਕ ਆਪਾਂ ਦੋਨੋਂ ਭਰਾਵਾਂ ਨੇ ਗਾਇਆ YouTube ਤੇ ਵੀ ਸਾਡੇ ਗਾਣੇ ਦੋਨਾਂ ਦੇ ਭਰਾਵਾਂ ਦੇ ਹੈਗੇ ਆ ਅਸੀਂ ਸਾਡਾ ਬੜਾ ਕੰਬੀਨੇਸ਼ਨ ਹੈਗਾ ਦੋਨਾਂ ਦਾ ਮੁਹੰਮਦ ਰਫੀ ਆਰ ਦੀ ਬਰਮਨ ਤੇ ਸ਼ੌਕਮਾਰ ਦੇ ਇਹਨਾਂ ਦਾ ਨਾਲ ਮੇਰਾ ਕੰਬੀਨੇਸ਼ਨ ਹੁੰਦਾ ਹੀ ਰਹਿੰਦਾ ਕਾਫੀ ਦੌਰ ਤੇ ਔਰ ਇਹ ਬਹੁਤ ਸੀਨੀਅਰ ਮੇਰੇ ਤੋਂ ਵੀ ਸੀਨੀਅਰ ਨੇ ਬਹੁਤ ਅੱਛਾ ਗਾਉਂਦੇ ਨੇ ਤੇ ਬਹੁਤ ਅੱਛਾ ਇਹਨੇ ਆਵਾਜ਼ ਤੇ ਟੈਕਚਰ ਵੀ ਆ ਇਸ ਕਲਕਿੰਦੇ ਮਿਹਨਤ ਵੀ ਬਹੁਤ ਜ਼ਿਆਦਾ ਇਹਨਾਂ ਨੇ ਅਵਾਰਡ ਵੀ ਬੜੇ ਪ੍ਰਾਪਤ ਕੀਤੇ ਆ ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਕਿ ਇਹਨਾਂ ਨੇ ਅੱਜ ਸਾਨੂੰ ਇੱਥੇ ਬੁਲਾਇਆ ਵਾ ਔਰ ਇੱਥੇ ਆ ਕੇ ਫਤਿਹ ਕਾ ਚੂੜੀਆਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਔਰ ਆਪਾਂ ਬੜਾ ਖੁਸ਼ ਹੋਏ ਸੀ ਅਸੀਂ ਸਾਨੂੰ ਆਪਣਾ ਪਰਿਵਾਰ ਵਿੱਚ ਸਾਨੂੰ ਮਾਣ ਹੈ ਜਦ ਲੱਭਿਆ ਨਵੀਂ ਜਨਰੇਸ਼ਨ ਨੂੰ ਕੀ ਕਹਿੰਦੇ ਨਵੀਂ ਜਨਰੇਸ਼ਨ ਕਹਾਂਗੇ ਕਿ ਤੁਸੀਂ ਜਿਹੜੇ ਪ੍ਰਾਣੇ ਸਿੰਗਰ ਸੀ ਮੁਹੰਮਦ ਰਫੀ ਸਾਹਿਬ ਸੀ ਇਹ ਆਪਣਾ ਕਿਸ਼ੋਰ ਸਾਹਿਬ ਸੀ ਮਕੇਸ਼ ਸਾਹਿਬ ਸੀ ਉਹਨਾਂ ਨੂੰ ਫੋਲੋ ਕਰਨ ਉਹਨਾਂ ਨੂੰ ਫੋਲੋ ਕਰਨ ਉਹਨਾਂ ਨਾਲ ਹੀ ਥੋੜਾ ਉਹਨਾਂ ਨੂੰ ਕਾਫੀ ਗਿਆਨ ਪ੍ਰਾਪਤ ਹੋਵੇਗਾ ਕਿਉਂਕਿ ਅੱਜ ਜਿਹੜੇ ਅਸੀਂ ਸੰਗੀਤ ਦੇਖਦੇ ਪਏ ਨਾ ਕਲਾਸਿਕਲ ਕਿਤੇ ਕਲਾਸਿਕਲ ਨਹੀਂ ਸਾਨੂੰ ਨਜ਼ਰ ਆ ਰਿਹਾ ਕੋਈ ਮੂਵਮੈਂਟ ਨੇ ਨਜ਼ਰ ਆ ਰਿਹਾ ਕੋਈ ਇਹ ਚੀਜ਼ ਆ ਕੁਝ ਨਜ਼ਰ ਆ ਰਿਹਾ ਜਿਸ ਤਰ੍ਹਾਂ ਪੁਰਾਣੇ ਗੀਤ ਤੇ ਕਲਾਸਿਕਲ ਚੱਲਦੇ ਵੈਸਟਰਨ ਵੀ ਚੱਲਦੇ ਹਰ ਤਰ੍ਹਾਂ ਦਾ ਮਾਹੌਲ ਕਲਚਰ ਚੇਂਜ ਹੁੰਦੇ ਰਹੇ ਅਸੀਂ ਕਿੰਨੇ ਕਿ ਉਸ ਨੂੰ ਦੁਬਾਰਾ ਉਹਨਾਂ ਨੂੰ ਅਪਣਾਉਣ ਕਿ ਜਿਹੜੇ ਬਹੁਤ ਢਟਕੀਲੇ ਗਾਣੇ ਨੇ ਇਸ ਤਰ੍ਹਾਂ ਦੇ ਗਾਣੇ ਉਹਨਾਂ ਨੂੰ ਥੋੜਾ ਅਵੋਇਡ ਕਰਮ ਅੱਜ ਫਤਿਹਗੜ੍ਹ ਚੁੜੀ ਰਫੀ ਨਾਈਟ ਇਹ ਸੋਹਣ ਬਜਾਲਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਫਤਿਹਗੜ ਚੂੜੀਆਂ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ ਇਹ ਰਫੀ ਸਾਹਿਬ ਦੀ ਯਾਦ ਨੂੰ ਅੱਜ ਸੰਗੀਤ ਦੀ ਸ਼ਾਮ ਜਿਹੜੀ ਆਪ ਹੋਰਗਾਈਜ਼ ਕੀਤੀ ਗਈ ਆ ਰਫੀ ਸਾਹਿਬ ਸਾਡੇ ਲਾਗੇ ਹੀ ਮੀਠਾ ਤਸੀਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਟਲ ਸੁਲਤਾਨ ਸਿੰਘ ਸੁਦਾਨ ਸਿੰਘ ਦਾ ਜੰਸੀਆ ਹੋਰ ਪੰਜਾਬੀ ਹੋਣ ਦੇ ਨਾਤੇ ਉਹਨਾਂ ਦਾ ਸਾਡਾ ਹੋਰ ਵੀ ਫਰਜ਼ ਬਰਦਾ ਹੈ ਕਿ ਉਹਨਾਂ ਦੀ ਇਸ ਯਾਦ ਨੂੰ ਅਸੀਂ ਵੱਧ ਚੜ ਕੇ ਬਣਾਈਏ ਤੇ ਉਹਨਾਂ ਦੇ ਸੰਗੀਤ ਨੂੰ ਜਿਹੜੀ ਦੇਣ ਹੈ ਬਹੁਤ ਵੱਡੀ ਦੇਣ ਹੈ ਇੰਡੀਆ ਨੂੰ ਇੰਡੀਅਨ ਇੰਡਸਟਰੀ ਨੂੰ ਨਹੀਂ ਬਲਕੇ ਪੂਰੀ ਵਰਲਡ ਵਿੱਚ ਬਹੁਤ ਕੰਟਰੀਬਿਊਸ਼ਨ ਦਿੱਤੀ ਹੋਰ ਹੈ ਉਹਨਾਂ ਦੇ ਗੀਤਾਂ ਦਾ ਅਸੀਂ ਅੱਜ ਵੀ ਜਿਹੜਾ ਆ ਉਹਨਾਂ ਦਾ ਲੈ ਰਹੇ ਹਾਂ ਫਤੇਗੜ ਫਤੇਗੜ ਜਿਹੜੇ ਜਲਾਸੀ ਦੇ ਪ੍ਰੋਗਰਾਮ ਦਾ ਆਮ ਕਰਦੇ ਕਿਸ ਆਨੇ ਤੋਂ ਪਰਾਂ ਸ਼ਾਤਰ ਪ੍ਰabhas ਦੇ ਬਣਾ ਦਾ ਜਿਹੜਾ ਸਦੀ ਅਫੋਰਮਲ ਇਸਾਰਤ ਕਰਨ ਵਾਲੇ ਦਾ ਸਾਇਆ ਗਿਆ ਕਿ ਇਸ ਤਰ੍ਹਾਂ ਦੇ ਬਹੁਤ ਖੁਸ਼ੀ ਹੋਈ ਜੀ ਫਤੇਗੜ ਚੂੜੀਆਂ ਦੇ ਸੋਮ ਸਿੰਘ ਮਜਾਲਾ ਜੀ ਵੱਲੋਂ ਇਹ ਕੰਮ ਕੀਤਾ ਗਿਆ ਬਹੁਤ ਪ੍ਰਸ਼ੰਸਾਯੋਗ ਹੈ ਕਿਉਂਕਿ ਫਤੇਗੜ ਚੂੜੀਆਂ ਵਰਗੇ ਛੋਟੇ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਦੇਖੋ ਵੱਡੇ ਵੱਡੇ ਸ਼ਹਿਰਾਂ ਵਿੱਚ ਲਾਈਵ ਕਾਨਸਰਟ ਹੁੰਦੇ ਨੇ ਆਪਾਂ ਦੇ ਦੇਖਣ ਜਾਂਦੇ ਆ ਟਿਕਟਾਂ ਖਰਚ ਕੇ ਇੱਥੇ ਦੇਖਣ ਜਾਂਦੇ ਆ ਪਰ ਫਤੇਗਾ ਚੂੜੀਆਂ ਵਿੱਚ ਸੋਹਣ ਸਿੰਘ ਬਜਾਲਾ ਜੀ ਨੇ ਕਿੱਥੋਂ ਕਿੱਥੋਂ ਹੀਰੇ ਕੱਢ ਕੇ ਲਿਆਂਦੇ ਨੇ ਜਿਨ੍ਹਾਂ ਨੇ ਆ ਕੇ ਏਡਾ ਵਧੀਆ ਪਰਫਾਰਮ ਕੀਤਾ ਵਾ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਵਾਕਈ ਪ੍ਰੋਫੈਸ਼ਨਲ ਸਿੰਗਰ ਨੇ ਕਿ ਆਮ ਸਿੰਗਰ ਨੇ ਇਸ ਤੋਂ ਇਲਾਵਾ ਕੁਝ ਇਸ ਤਰ੍ਹਾਂ ਦੇ ਵਿਰਤੀਆਂ ਨੇ ਵੀ ਇੱਥੇ ਗਾਇਆ ਵਾ ਜਿਹੜੇ ਵਾਕਈ ਛੁਪੇ ਰਸਤਮ ਦੇ ਤੌਰ ਤੇ ਨਾਲ ਕੰਮ ਕੀਤਾ ਵੇਖਿਆ ਕਿ ਉਹ ਅਸੀਂ ਸੋਚਿਆ ਨਹੀਂ ਸੀ ਕਿ ਉਹ ਇੰਨਾ ਵਧੀਆ ਗੀਤ गा ਸਕਦੇ ਨੇ ਪਰ ਵਾਕਈ ਸ਼ੌਂਕ ਦਾ ਮੁੱਲ ਕੋਈ ਨਹੀਂ ਹੈ ਵੇਖੋ ਇੱਕ ਜਿਹੜੇ ਬਜ਼ੁਰਗ ਵਿਅਕਤੀ ਆਏ ਸੀਗੇ ਉਨਾਂ ਨੂੰ ਵੀ ਦੇਖੋਗੇ ਕਿੱਡਾ ਵਧੀਆ ਆ ਕੇ ਕਿੱਡੀ ਦੂਰੋਂ ਆਏ ਨੇ ਆਪਣਾ ਯੋਗਦਾਨ ਪਾਉਣ ਵਾਸਤੇ ਕੁਝ ਸੀਨੀਅਰ ਡੈਮ ਤੋਂ ਐਸ ਡੀਓ ਨੇ ਉਹ ਵੀ ਇੱਥੇ ਆਏ ਨੇ ਆਪਣਾ ਇੱਕ ਸ਼ੌਂਕ ਪੂਰਾ ਕਰਨ ਵਾਸਤੇ ਕਿ ਮੁਮਮਦ ਰਫੀ ਨੂੰ ਸ਼ਰਧਾਂਜਲੀ ਦੇ ਸਕਣ ਇਸ ਲਈ ਪਤਾ ਹੈਗਾ ਚੂੜੀਆਂ ਵਾਸਤੇ ਮੇਰੇ ਵੱਲੋਂ ਸਾਰੇ ਨਗਰ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹ ਇੱਥੇ ਆਏ ਨੇ ਤੇ ਸੋਚ ਸੀ ਮਜਾਲਾ ਜੀ ਦਾ ਬਹੁਤ ਪ੍ਰਸ਼ੰਸਾਯੋਗ ਕੰਮ ਹੈ ਜੀ ਅੱਜ ਦੇ ਇਸ ਪ੍ਰੋਗਰਾਮ ਕਿੰਨਾ ਦੇਖ ਕੇ ਅੱਜ ਜਰੂਰ ਬਣੇਗਾ ਇਹ ਪਹਿਲੀ ਵਾਰ ਫਸਟ ਟਾਈਮ ਕੋ ਯਾਰ ਅ ਸ਼ਾਨਦਾਰ ਸੀ ਆਸਤਵਾਂ ਦੇ ਨੂੰ ਘਰ ਆ ਗਏ ਆ ਵੇਖੋ ਵੀ WhatsApp ਪਹਿਲਾਂ ਤੇ ਤੁਹਾਡੇ ਸਾਰੇ ਮੀਡੀਆ ਦੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਆਂ ਅਸੀਂ ਕਿ ਤੁਸੀਂ ਆ ਕੇ ਇੱਕ ਇੱਕ ਪਲ ਇੱਥੇ ਆ ਕੇ ਕਵਰ ਕੀਤਾ ਤੇ ਇਹੋ ਇਹੋ ਜਿਹੇ ਸਿੰਗਰ ਹੀ ਜਿਹੜੇ ਵਾਕਈ ਇੰਨੇ ਵਧੀਆ ਉਹਨਾਂ ਨੇ ਗਾਣੇ ਪਰਫਾਰਮ ਕੀਤੇ ਕਿ ਆਪਾਂ ਕਈ ਵਾਰੀ ਟੀਵੀ 'ਚ ਸੁਣਦੇ ਆ ਅੱਜ ਲਾਈਵ ਏਕ ਕਿ ਇੰਨਾ ਮਜ਼ਾ ਆਇਆ ਸਾਨੂੰ ਕਿ ਆਪਾਂ ਤਾਂ ਭੁੱਲ ਹੀ ਗਏ ਹਾਂ ਕਿ ਬਾਹਰ ਦਾ ਕੀ ਮਾਹੌਲ ਚੱਲ ਰਿਹਾ ਤੇ ਅੰਦਰ ਕੀ ਮਾਹੌਲ ਚੱਲ ਰਿਹਾ ਬਹੁਤ ਹੀ ਮਜ਼ਾ ਆਇਆ ਤੇ ਮੀਡੀਆ ਨੇ ਨਾ ਸਪੋਰਟ ਕੀਤਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪ੍ਰੋਗਰਾਮ ਦੇ ਵਿੱਚ ਜਿਹੜਾ ਸੀ ਉਹਨੇ ਸਪான்ਸਰ ਵੀ ਇਤਰਾ ਕੀਤਾ ਸੀ ਕਿ ਸੋਨ ਬਜਲ ਆਨ ਮੀਡੀਆ ਪਾਰਟਨਰਸ ਇਹ ਨਾਮ ਵੀ ਤੁਹਾਡਾ ਸੀ ਤੇ ਤੁਹਾਡਾ ਸਹਿਯੋਗ ਐਂਡ ਤੱਕ ਰਿਹਾ ਮੈਂ ਅਜੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬਹੁਤ ਵਧੀਆ ਪ੍ਰੋਗਰਾਮ ਤੁਹਾਡੇ ਸਹਿਯੋਗ ਨਾਲ ਪੂਰਨ ਹੋਇਆ ਬਹੁਤ ਵਧੀਆ ਲੱਗਾ ਜੀ ਅੱਜ ਦਾ ਪ੍ਰੋਗਰਾਮ ਬਹੁਤ ਹੀ ਮਜ਼ਾ ਆਇਆ ਇਹ ਮਮਰਫ਼ ਹੀ ਸਾਫ ਦੀ ਉਹਨਾਂ ਦਾ ਕਹਿ ਲਓਗੇ ਉਹਨਾਂ ਨੇ ਗਾਇਆ ਹੀ ਇਸ ਤਰ੍ਹਾਂ ਹੋਇਆ ਵਾ ਕਿ ਅੱਜ ਵੀ ਜਦੋਂ ਉਹਨਾਂ ਦੇ ਗਾਣੇ ਅਸੀਂ ਸੁਣਨੇ ਆ ਤੇ ਅਸੀਂ ਇੱਕ ਵੱਖਰੀ ਦੁਨੀਆ 'ਚ ਪਹੁੰਚ ਜਾਂਦੇ ਆ ਇੰਜ ਲੱਗਦਾ ਕਿ ਜਿਵੇਂ ਇੱਕ ਵੱਖਰੇ ਮਤਲਬ ਰੂਹ ਕੰਡੇ ਜਿਹਨੂੰ ਕਹਿੰਦੇ ਨੇ ਖੜੇ ਹੋ ਜਾਂਦੇ ਹੋ ਆਵਾਜ਼ ਸੁਣ ਕੇ ਉਹਨਾਂ ਦੇ ਗਾਏ ਹੋਏ ਗੀਤ ਸੁਣ ਕੇ ਤੇ ਬਹੁਤ ਅੱਛਾ ਲੱਗਾ ਫਤਿਹਗੜ ਟੂੜੀਆਂ ਵਰਗੇ ਸ਼ਹਿਰ ਵਿੱਚ ਐਡਾ ਵਧੀਆ ਪ੍ਰੋਗਰਾਮ ਕੀਤਾ ਗਿਆ ਅਸੀਂ ਉਮੀਦ ਕਰਨੇ ਆ ਕਿ ਅੱਗੋਂ ਵੀ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੁੰਦਾ ਰਹੇ ਤੇ ਸਾਨੂੰ ਹੋਰ ਵੀ ਵਧੀਆ ਤੋਂ ਵਧੀਆ ਪਰਫਾਰਮੈਂਸ ਵੇਖਣ ਨੂੰ ਮਿਲੇ ਧੰਨਵਾਦ